ਹਾਂਜੀ ਦੋਸਤੋ, BaBa property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹੋ ਗਏ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਤੁਹਾਨੂੰ ਦਿਖਾਵਾਂਗੇ ਸੇ਼ਖਾਂ ਵਾਲਾ ਚੌਂਕ ਪੁਰਾਣੇ ਮੋਗੇ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਦੋ ਸੜਕਾਂ ਦੇ ਉੱਤੇ ਇਹ ਕੋਠੀ ਹੈਗੀ ਆ ਤੇ 12 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਸੋ ਤੁਹਾਨੂੰ ਦਿਖਾਉਂਦੇ ਆ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਤੁਹਾਨੂੰ ਘਰ ਲੈਣ ਵਿੱਚ ਆਸਾਨੀ ਹੋਵੇ। ਤੇ ਆਜੋ ਫਿਰ ਦੇਖਦੇ ਹਾਂ ਇਸ ਕੋਠੀ ਨੂੰ। ਸੋ 12 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ, ਬਹੁਤ ਹੀ ਵਧੀਆ ਕੋਠੀ ਬਣੀ ਹੋਈ ਆ। ਕੋਠੀ ਬੇਸ਼ੱਕ ਪੁਰਾਣੀ ਆ, ਲੇਕਿਨ ਅੱਜ ਵੀ ਗਲੀ ਦੇ ਨਾਲੋਂ 2 ਫੁੱਟ ਉੱਚੀ ਆ। ਅੱਗੇ ਲਾਉਣ ਬਣਿਆ ਹੋਇਆ ਔਰ ਫਲਦਾਰ ਜਿਹੜੇ ਆ ਦਰਖਤ ਉਹ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਵਧੀਆ ਨਕਸ਼ੇ ਦੇ ਨਾਲ ਜਿਹੜੀ ਆ ਕੋਠੀ ਬਣੀ ਹੋਈ ਆ। ਜੇਕਰ ਇਸ ਕੋਠੀ ਦੀ ਬਣਨ ਦੀ ਗੱਲ ਕਰੀਏ ਤਾਂ 1995 ਦੇ ਵਿੱਚ ਇਹ ਕੋਠੀ ਬਣੀ ਸੀ, ਲੇਕਿਨ ਅੱਜ ਵੀ ਇਹ ਕੋਠੀ ਗਲੀ ਦੇ ਨਾਲੋਂ 2 ਫੁੱਟ ਉੱਚੀ ਆ ਔਰ ਆਪਣੇ ਸਮੇਂ ਦੀ ਕਹਿੰਦੀ ਕਹਾਉਂਦੀ ਜਿਹੜੀ ਆ ਕੋਠੀ ਆ। ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ ਤੇ ਸਾਰੀ ਕੋਠੀ ਦੇ ਵਿੱਚ ਪੱਥਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗਿਆ ਹੋਇਆ। ਸੋ ਦੋ ਸੜਕਾਂ ਦੇ ਉੱਤੇ ਕੋਠੀ ਆ, ਇੱਕ ਛੋਟਾ ਗੇਟ ਜਿਹੜਾ ਇਹ ਗਲੀ ਦੇ ਉੱਤੇ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਵਧੀਆ ਮਟੀਰੀਅਲ ਦੇ ਨਾਲ ਇਹ ਕੋਠੀ ਬਣੀ ਹੋਈ ਆ। ਸੋ ਲਾਲ ਲਕੀਰ ਵਾਲੀ ਇਹ ਕੋਠੀ ਆ ਤੇ 12 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਤੇ ਆਜੋ ਫਿਰ ਦੇਖਦੇ ਹਾਂ ਇਸ ਕੋਠੀ ਨੂੰ। ਸੋ ਆਪਾਂ ਗੱਲ ਕਰਦੇ ਸੀ ਲੱਕੜ ਦੀ ਜਿਹੜੀ ਆ ਰੇਲਿੰਗ ਪੌੜੀਆਂ ਨੂੰ ਚੜ੍ਹੀ ਹੋਈ ਆ। ਸਾਰੀ ਕੋਠੀ ਦੇ ਵਿੱਚ ਪੱਥਰ ਜਿਹੜਾ ਉਹ ਲੱਗਿਆ ਹੋਇਆ। ਡੋਰ ਵਿੰਡੋਜ਼ ਦਾ ਕੰਮ ਬਹੁਤ ਹੀ ਸੋਹਣਾ ਇਸ ਕੋਠੀ ਦਾ ਹੋਇਆ ਵੀ ਆ ਔਰ ਕੋਠੀ ਦੇ ਵਿੱਚ ਕਿਤੇ ਵੀ ਤੁਹਾਨੂੰ ਸਲਾਬ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲੂਗੀ। ਸਾਰੀ ਕੋਠੀ ਖੁੱਲ੍ਹੀ ਤੇ ਹਵਾਦਾਰ ਜਿਹੜੀ ਆ ਹੈਗੀ ਆ। ਸੋ ਥੋੜ੍ਹਾ ਬਹੁਤਾ ਜਿਹੜਾ ਰੰਗ ਰੋਗਨ ਦਾ ਕੰਮ ਆ ਉਹ ਆਪਾਂ ਨੂੰ ਪਤਾ ਹੀ ਹੈ ਕਿ ਸਾਲ ਕੁ ਬਾਅਦ ਉਤਰ ਹੀ ਜਾਂਦਾ। ਸੋ ਸਾਰੀ ਕੋਠੀ ਦੀ ਆਪਾਂ ਗੱਲ ਕਰਦੇ ਸੀ, ਹਵਾਦਾਰ ਆ, ਰੋਸ਼ਨੀਦਾਰ ਆ ਔਰ ਬਹੁਤ ਹੀ ਵਧੀਆ ਜਿਹੜੀ ਆ ਉਹ ਕੋਠੀ ਬਣੀ ਹੋਈ ਹੈ। ਸੋ ਦੋ ਸੜਕਾਂ 'ਤੇ ਹੋਣ ਕਰਕੇ ਰੋਸ਼ਨੀਦਾਰ ਤੇ ਹਵਾਦਾਰ ਤਾਂ ਹੈਗੀ ਆ, ਬਾਕੀ ਬੈਕ ਸਾਈਡ 'ਤੇ ਜਿਹੜਾ ਉਹ ਜਾਲ ਵੀ ਛੱਡਿਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ। ਜੇਕਰ ਇਸ ਕੋਠੀ ਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 60 ਲੱਖ ਰੁਪਈਆ ਮਾਲਕ ਨੇ ਇਸ ਦੀ ਜਿਹੜੀ ਆ ਡਿਮਾਂਡ ਰੱਖੀ ਹੈ, ਬਾਕੀ ਮੌਕੇ 'ਤੇ ਹੋਰ ਵੀ ਛੂਟ ਹੋ ਜਾਊਗੀ। ਜੇਕਰ ਇਸ ਜਗ੍ਹਾ 'ਤੇ ਆਪਾਂ ਖਾਲੀ ਪਲਾਟ ਦੀ ਗੱਲ ਕਰੀਏ ਤਾਂ 4 ਲੱਖ ਮਰਲੇ ਦਾ ਰੇਟ ਆ ਜੀ। ਬਾਕੀ ਜੋ ਬਣਿਆ ਤੁਸੀਂ ਦੇਖ ਹੀ ਰਹੇ ਹੋ।
ਰੇਟ 60 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਖਾਲੀ ਪਲਾਟ ਦੀ ਜੇਕਰ ਆਪਾਂ ਗੱਲ ਕਰੀਏ, ਖਾਲੀ ਜਗ੍ਹਾ ਦੀ ਗੱਲ ਕਰੀਏ ਤਾਂ 4 ਲੱਖ ਮਰਲੇ ਦਾ ਰੇਟ ਆ। ਬਿਲਕੁਲ ਬਾਜ਼ਾਰ ਦੇ ਵਿੱਚ ਇਹ ਕੋਠੀ ਹੈਗੀ ਆ, ਸੇਖਾਂ ਵਾਲੇ ਚੌਂਕ ਦੇ ਬਿਲਕੁਲ ਨਾਲ ਇਹ ਕੋਠੀ ਜਿਹੜੀ ਆ ਬਣੀ ਹੋਈ ਆ 12 ਮਰਲਿਆਂ ਦੇ ਵਿੱਚ। ਸੋ ਜੇਕਰ ਆਪਾਂ ਕਿਚਨ ਦੀ ਗੱਲ ਕਰੀਏ ਤਾਂ ਇਹ ਕਿਚਨ ਆ ਸਾਹਮਣੇ ਆਪਾਂ ਦੇਖ ਰਹੇ ਹਾਂ। ਸੋ ਸਾਰੇ ਕਿਚਨ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਜਿਹੜਾ ਉਹ ਹੋਇਆ ਵੀ ਆ ਇਸ ਕੋਠੀ ਦੇ ਵਿੱਚ। ਜੇਕਰ ਸਟੋਰ ਦੀ ਆਪਾਂ ਗੱਲ ਕਰੀਏ ਤਾਂ ਉੱਥੇ ਵੀ ਕਬਰਡ ਦਾ ਕੰਮ ਹੋਇਆ ਵੀ ਆ। ਬੈੱਡਰੂਮ ਦੇ ਵਿੱਚ ਅੱਗੇ ਤੁਹਾਨੂੰ ਡਰਾਇੰਗ ਰੂਮ ਵੀ ਤੁਹਾਨੂੰ ਦਿਖਾਵਾਂਗੇ। ਸੋ ਬਹੁਤ ਹੀ ਜਿਹੜੀ ਆਪਾਂ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਇਸ ਵੇਲੇ ਦੇਖ ਰਹੇ ਹਾਂ ਮੋਗਾ ਸ਼ਹਿਰ ਦੇ ਵਿੱਚ, ਪੁਰਾਣਾ ਮੋਗਾ ਸੇਖਾਂ ਵਾਲਾ ਚੌਂਕ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ। ਤੇ ਆਜੋ ਫਿਰ ਝਾਤ ਮਾਰਦੇ ਹਾਂ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆਪਾਂ ਫ੍ਰੀ ਆਫ ਕੋਸਟ ਕਰਦੇ ਹਾਂ। ਸੋ ਇੰਨੀ ਕੁ ਖੇਚਲ ਕਰਨੀ ਹੈ ਕਿ ਵੀਡੀਓ ਨੂੰ ਸਲੋ ਮੋਸ਼ਨ ਦੇ ਵਿੱਚ ਬਣਾ ਕੇ ਸਾਡਾ ਇਹ WhatsApp number ਹੀ ਹੈ ਜੋ ਵੀ ਤੁਸੀਂ ਡਿਸਪਲੇ ਤੇ ਦੇਖ ਰਹੇ ਹੋ, ਸਾਨੂੰ ਸੈਂਡ ਕਰ ਦਿਓ। ਤਿੰਨ ਚਾਰ ਘਰ ਦੀਆਂ ਫਰੰਟ ਤੋਂ ਫੋਟੋਆਂ ਖਿੱਚ ਕੇ ਤੇ ਘਰ ਦੀ ਸਾਰੀ ਡਿਟੇਲ ਇੱਕ ਪੇਜ ਦੇ ਉੱਤੇ ਲਿਖ ਕੇ ਸਾਨੂੰ ਸੈਂਡ ਕਰ ਦਿਓ, ਕਿੰਨੇ ਮਰਲਿਆਂ 'ਚ ਬਣਿਆ, ਕੀ ਡਿਮਾਂਡ ਆ, ਤਾਂ ਐਡ ਆਪਾਂ ਤੁਹਾਡੀ ਫ੍ਰੀ ਵਿੱਚ ਲਗਾਵਾਂਗੇ। ਸੋ ਆਪਾਂ ਗੱਲ ਕਰਦੇ ਸੀ ਇਸ ਕੋਠੀ ਦੀ, ਤਾਂ ਬੈੱਡਰੂਮ ਦੇ ਵਿੱਚ ਵੀ ਕਬਰਡਸ ਬਣੇ ਹੋਏ ਆ, ਸਟੋਰ ਦੇ ਵਿੱਚ ਵੀ ਕਬਰਡਸ ਬਣੇ ਹੋਏ ਆ। ਇਹ ਸਾਹਮਣੇ ਸਟੋਰ ਆ ਜੀ, ਪੂਜਾ ਰੂਮ ਵੀ ਹੈ। ਸੋ ਕਬਰਡਸ ਤੁਹਾਨੂੰ ਹਰ ਜਗ੍ਹਾ ਤੇ ਦੇਖਣ ਨੂੰ ਮਿਲਣਗੇ। ਔਰ ਅੱਜ ਵੀ ਇਹ ਕੋਠੀ ਸੜਕ ਦੇ ਨਾਲੋਂ 2 ਫੁੱਟ ਲਗਭਗ ਉੱਚੀ ਹੈਗੀ ਹੈ। ਸੋ ਇਹ ਬੈੱਡਰੂਮ ਆ ਤੇ ਬੈੱਡਰੂਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸ਼ਾਨਦਾਰ ਜਿਹੜਾ ਕਬਰਡ ਦਾ ਕੰਮ ਹੋਇਆ ਵੀ ਹੈ। ਬਹੁਤ ਹੀ ਵਧੀਆ ਜਿਹੜਾ ਬੈੱਡਰੂਮ ਆ ਉਹ ਬਣਿਆ ਹੋਇਆ। ਸੋ ਬਾਜ਼ਾਰ ਦੇ ਵਿੱਚ ਹੈ ਜੀ, ਮੋਗਾ ਸ਼ਹਿਰ ਦੇ ਵਿੱਚ, ਪੁਰਾਣੇ ਮੋਗੇ ਦੇ ਵਿੱਚ ਇਹ ਕੋਠੀ ਹੈ। ਬਹੁਤ ਹੀ ਵਧੀਆ ਇਸ ਕੋਠੀ ਦਾ ਕੰਮ ਹੋਇਆ ਵੀ ਹੈ ਔਰ ਅੱਜ ਵੀ ਬਹੁਤ ਹੀ ਵਧੀਆ ਹਾਲਤ ਦੇ ਵਿੱਚ ਜਿਹੜੀ ਹੈ ਕੋਠੀ ਹੈਗੀ ਹੈ। ਜੇਕਰ ਰੇਟ ਦੀ ਆਪਾਂ ਗੱਲ ਕਰੀਏ ਤਾਂ 60 ਲੱਖ ਇਸ ਕੋਠੀ ਦੀ ਜਿਹੜੀ ਹੈ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। 60 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਹੈਗੀ ਹੈ ਜੀ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਅੱਜ ਵੀ ਇਸ ਕੋਠੀ ਦੀ ਚਮਕ ਦਮਕ ਉਸੇ ਤਰ੍ਹਾਂ ਹੀ ਬਰਕਰਾਰ ਆ ਜਦੋਂ ਇਹ ਬਣੀ ਸੀ। ਸੋ ਆਪਣੇ ਸਮੇਂ ਦੀ ਕਹਿੰਦੀ ਕਹਾਉਂਦੀ ਇਹ ਕੋਠੀ ਆ। ਬਹੁਤ ਹੀ ਵਧੀਆ ਮਟੀਰੀਅਲ ਦੇ ਨਾਲ ਇਹ ਕੋਠੀ ਬਣੀ ਹੋਈ ਹੈ, ਜਿਹੜੀ ਅੱਜ ਵੀ ਆਪਣੇ ਉਸੇ ਸਥਿਤੀ ਦੇ ਵਿੱਚ ਜਿਹੜੀ ਆ ਖੜ੍ਹੀ ਹੋਈ ਹੈ। ਤੇ ਆਜੋ ਫਿਰ ਇੱਕ ਝਾਤ ਮਾਰਦੇ ਹਾਂ ਆਪਾਂ ਫਸਟ ਫਲੋਰ ਤੇ।
ਸੋ ਇੱਕ ਬੈੱਡਰੂਮ ਜਿਹੜਾ ਇੱਥੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਾਕੀ ਉੱਪਰ ਛੱਤ ਜਿਹੜੀ ਆ ਉਹ ਸਾਰੀ ਓਪਨ ਹੀ ਆ, ਟਾਇਲਸ ਦਾ ਕੰਮ ਹੋਇਆ ਵੀ ਆ। ਆਪਾਂ ਗੱਲ ਕਰਦੇ ਸੀ ਇਸ ਕੋਠੀ ਦੀ ਹਵਾਦਾਰ ਦੀ, ਰੋਸ਼ਨੀਦਾਰ ਦੀ, ਖੁੱਲ੍ਹੀ ਡੁੱਲੀ ਦੀ ਔਰ ਬਾਜ਼ਾਰ ਦੇ ਵਿੱਚ ਹੈ, ਦੋ ਸੜਕਾਂ ਦੇ ਉੱਤੇ ਕੋਠੀ ਹੈ ਤੇ ਰੇਟ ਇਹਦਾ 60 ਲੱਖ ਰੁਪਈਆ ਡਿਮਾਂਡ ਰੱਖੀ ਹੈ। ਬਾਕੀ ਮੌਕੇ ਤੇ ਹੋਰ ਵੀ ਛੂਟ ਕਰ ਦਾਂਗੇ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਆਸੇ-ਪਾਸੇ ਦਾ ਏਰੀਆ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਪੁਰਾਣਾ ਮੋਗਾ ਸ਼ਹਿਰ ਬਾਜ਼ਾਰ ਦੇ ਵਿੱਚ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਏਰੀਆ ਕਿਸ ਤਰ੍ਹਾਂ ਦਾ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਅਗਲੀ ਵੀਡੀਓ ਨਾਲ ਫਿਰ ਹਾਜ਼ਰ ਹੁੰਦੇ ਹਾਂ। ਧੰਨਵਾਦ।